ਮਿੱਤਰ ਪਿਆਰਿਓ, ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਆਪਣਾ Jaswinder Singh Sandhu. ਅੱਜ ਤੁਹਾਡੇ ਚਰਨਾਂ 'ਚ ਕੁਝ ਬੇਨਤੀਆਂ ਕਰਨੀਆਂ, ਅਰਜ਼ਾਂ ਕਰਨੀਆਂ। ਅਸੀਂ ਹਰ ਵਕਤ ਆਪਣੀ ਕਿਸਮਤ ਨੂੰ ਕੋਸਦੇ ਆਂ, ਹਾਲਾਤਾਂ ਨਾਲ ਜੂਝਦੇ ਆਂ। ਅੱਜ ਮੌਕਾ ਸਾਡੇ ਕੋਲੇ ਆਪਣੀ ਕਿਸਮਤ ਬਦਲਣ ਦਾ, ਹਾਲਾਤਾਂ ਨੂੰ, ਮਾਹੌਲ ਨੂੰ ਬਦਲਣ ਦਾ, ਕਿਉਂਕਿ ਭਾਰਤ ਦੇਸ਼ ਅੰਦਰ, ਮੇਰੇ ਭਾਰਤ ਮਹਾਨ ਦੇਸ਼ ਅੰਦਰ 18ਵੀਂ ਲੋਕ ਸਭਾ ਮਹਾਪੰਚਾਇਤ ਦੀ ਚੋਣ ਚੱਲ ਰਹੀ ਹੈ। ਤਾਂ ਮੈਂ ਅੱਜ ਖਾਸ ਤੌਰ ਤੇ ਆਪਣੇ ਪੰਜਾਬ ਵਾਸੀਆਂ ਨੂੰ, ਪੰਜਾਬੀ ਵੀਰਾਂ ਨੂੰ ਬੇਨਤੀਆਂ ਕਰੂੰਗਾ। 1 ਜੂਨ 2024 ਦਿਨ ਸ਼ਨੀਵਾਰ ਨੂੰ ਅਸੀਂ ਮਤਦਾਨ, ਮਤਲਬ ਵੋਟਾਂ ਪੈ ਰਹੀਆਂ, ਸਾਡਾ ਉੱਥੇ ਮਤਦਾਨ ਹੋਣਾ ਹੈ। ਤੇ ਸਾਨੂੰ ਲੋੜ ਆ ਉਸ ਨੇਤਾ ਦੀ ਜਿਹੜਾ ਸਾਡੀ ਗੱਲ ਸੁਣੇ, ਸਾਡੀਆਂ ਸਮੱਸਿਆਵਾਂ ਹੱਲ ਕਰਾਵੇ, ਸਾਡੇ ਹੱਕਾਂ ਨੂੰ ਲੈ ਕੇ ਦੇਵੇ, ਸਾਡਾ ਜੀਵਨ ਖੁਸ਼ਹਾਲ ਬਣਾਉਣ ਲਈ ਨੀਤੀਆਂ ਘੜੇ, ਸੁਰੱਖਿਅਤ ਮਾਹੌਲ ਦੇਵੇ, ਜਿੱਥੇ ਕੋਈ ਡਰ ਦਹਿਸ਼ਤ ਦਾ ਕੋਈ ਨਾ ਨੁੱਕਰ ਨਾ ਹੋਵੇ। ਤੇ ਇਸ ਲਈ 1 ਜੂਨ 2024 ਦਿਨ ਸ਼ਨੀਵਾਰ, ਇਹ ਵੇਲਾ ਤੁਹਾਡੇ ਹੱਥ 'ਚ ਹੈ। ਤੁਸੀਂ ਆਪਣੀ ਮਤਦਾਨ ਜ਼ਰੂਰ ਕਰੋ, ਆਪਣੇ ਮਨਪਸੰਦ ਨੇਤਾ ਨੂੰ ਕਰੋ ਅਤੇ ਜ਼ਰੂਰ ਪਰਖੋ ਕਿ ਇਹ ਨੇਤਾ ਸਾਡੇ ਅਰਮਾਨਾਂ ਤੇ ਖਰਾ ਉਤਰ ਸਕਦਾ ਹੈ, ਕਿ ਇਹ ਸੁਰੱਖਿਅਤ ਮਾਹੌਲ ਦੇਣ ਲਈ, ਨਸ਼ਾ ਮੁਕਤ ਸਮਾਜ ਸਿਰਜਣ ਲਈ, ਰੁਜ਼ਗਾਰ ਦੇ ਮੌਕੇ ਪੈਦਾ ਕਰਨ ਦੇ ਕਾਬਲ ਹੈਗਾ, ਕਿ ਸਾਡੀ ਇਹ ਮੱਤ, ਸਾਡੇ ਇਹ ਫੈਸਲੇ, ਸਾਡੀ ਇਹ ਸੋਚ ਲੋਕ ਸਭਾ ਅੰਦਰ, ਦਿੱਲੀ ਅੰਦਰ ਰੱਖੇਗਾ ਅਤੇ ਜਿਹੜੀਆਂ ਸਾਡੀਆਂ ਲੋੜਾਂ ਹੈ, ਉਹਨਾਂ ਨੂੰ ਪੂਰਾ ਕਰਨ ਵਾਲੇ ਪਾਸੇ ਕਦਮ ਵਧਾਏਗਾ, ਸਰਕਾਰ ਕੋਲ ਅਪੀਲ ਕਰੇਗਾ, ਸਾਡੇ ਬਣਦੇ ਹੱਕ ਸਾਨੂੰ ਦਵਾਏਗਾ, ਸਾਡੀਆਂ ਫਸਲਾਂ ਦੇ ਵਾਜਬ ਮੁੱਲ ਸਾਨੂੰ ਦਵਾਏਗਾ, ਉਹਨਾਂ ਨੂੰ ਸਮੇਂ ਸਿਰ ਵਿਕਾਏਗਾ। ਫਿਰ ਅਸੀਂ ਕਿਸਮਤ ਨੂੰ ਨਾ ਘੂਰੀਏ ਕਿ ਸਾਡੀਆਂ ਫਸਲਾਂ ਨਹੀਂ ਵਿਕ ਰਹੀਆਂ, ਸਰਕਾਰੀ ਦਰਬਾਰੇ ਕੰਮ ਕਰਵਾਉਣ ਲਈ ਰਿਸ਼ਵਤਖੋਰੀ ਦਾ ਬੋਲਬਾਲਾ ਹੈ, ਸਿਫਾਰਸ਼ ਤੋਂ ਬਿਨਾਂ ਕੋਈ ਕੰਮ ਨਹੀਂ ਹੁੰਦਾ। ਅੱਜ ਇਹ ਮੌਕਾ ਤੁਹਾਡੇ ਕੋਲ ਆ। ਖਤਮ ਕਰ ਦਿਓ ਸਾਰੀਆਂ ਸਮਾਜਿਕ ਕੁਰੀਤੀਆਂ ਦੇ ਅਤੇ ਚੁਣੋ ਆਪਣੀ ਮਨਪਸੰਦ ਸਰਕਾਰ, ਆਪਣੇ ਮਨਪਸੰਦ ਨੇਤਾ, ਹਰਮਨ ਪਿਆਰੇ ਆਗੂ, ਜਿਹੜੇ ਤੁਹਾਡੀ ਗੱਲ ਸੁਣਨ, ਤੁਹਾਡੇ ਮਸਲੇ ਹੱਲ ਕਰਨ ਤੇ ਤੁਹਾਡੇ ਲਈ ਖੁਸ਼ਹਾਲ, ਸੁਨਹਿਰੀ, ਖੁਸ਼ੀਆਂ ਭਰਿਆ ਜਿਹੜਾ ਮਾਹੌਲ ਸਿਰਜਣ, ਕਾਨੂੰਨ ਬਣਾਉਣ, ਤਾਂ ਜੋ ਤੁਹਾਨੂੰ ਕਿਸੇ ਕਿਸਮ ਦੀ ਆਪਣੇ ਜੀਵਨ 'ਚ ਦਿੱਕਤ ਨਾ ਆਵੇ ਤੇ ਤੁਹਾਡੀਆਂ ਲੋੜਾਂ ਤੁਹਾਡੇ ਘਰੇ ਹੀ ਪੂਰੀਆਂ ਹੋਣ।
ਅਤੇ ਸਾਡੇ ਬੱਚਿਆਂ ਨੂੰ ਜਿਹੜੇ ਰੁਜ਼ਗਾਰ ਲਈ ਕੋਹਾਂ ਦੂਰ ਸੱਤ ਸਮੁੰਦਰ ਪਾਰ ਨਾ ਜਾਣਾ ਪਵੇ ਅਤੇ ਉਹ ਆਪਣੇ ਮਾਪਿਆਂ ਕੋਲ ਹੱਸਣ ਖੇਡਣ, ਰੈਣ ਬਸੇਰੇ ਬਣਾਉਣ ਅਤੇ ਸਾਡਾ ਪੰਜਾਬ ਖੁਸ਼ਹਾਲ ਹੋਵੇ, ਸਾਡਾ ਦੇਸ਼ ਖੁਸ਼ਹਾਲ ਹੋਵੇ, ਫਿਰ ਤੋਂ ਇੰਡੀਆ ਸੋਨੇ ਦੀ ਚਿੜੀ ਬਣ ਦੁਨੀਆ 'ਚ ਉੱਭਰੇ। ਅੱਜ ਮੌਕਾ ਹੈ, ਜ਼ਰੂਰ ਜਾਇਓ, ਤੁਸੀਂ ਆਪ ਜਾਇਓ, ਆਪਣੇ ਪਰਿਵਾਰ ਨੂੰ ਲੈ ਕੇ ਜਾਇਓ, ਆਪਣੇ ਸੱਜਣਾ ਮਿੱਤਰਾਂ, ਆਲੇ ਦੁਆਲੇ ਰਿਸ਼ਤੇਦਾਰਾਂ ਨੂੰ ਵੀ ਜ਼ਰੂਰ ਕਿਹੋ ਕਿ ਆਪਾਂ ਵੋਟ, ਆਪਣੀ ਮਤ ਦਾਨ ਜ਼ਰੂਰ ਕਰਕੇ ਆਈਏ ਤੇ ਉਸ ਯੋਗ ਵਿਅਕਤੀ ਨੂੰ ਕਰਕੇ ਆਈਏ ਤਾਂ ਜੋ ਸਾਨੂੰ ਬਾਅਦ 'ਚ ਪਛਤਾਉਣਾ ਨਾ ਪਵੇ। ਤੇ ਅੱਜ ਅਸੀਂ ਆਪਣੀ ਵੋਟ ਦੀ ਤਾਕਤ ਦਿਖਾਈਏ, ਵਿਰੋਧੀ ਤਾਕਤਾਂ ਨੂੰ ਦਿਖਾਈਏ, ਹਰਮਨ ਪਿਆਰੇ ਆਗੂਆਂ ਨੂੰ ਸਾਥ ਦਈਏ। ਇਹੀ ਮੇਰੀਆਂ ਬੇਨਤੀਆਂ ਕਬੂਲ ਕਰਿਓ। 1 ਜੂਨ 2024 ਦਿਨ ਸ਼ਨੀਵਾਰ।
ਅਸੀਂ ਘਰ ਨਹੀਂ ਬੈਠਣਾ, ਨਾ, ਨਾ, ਨਾ। ਅਸੀਂ ਪਰਿਵਾਰ ਸਮੇਤ ਪੋਲਿੰਗ ਸਟੇਸ਼ਨ ਤੇ ਜਾ ਕੇ ਆਪਣੀ ਮਤ ਦਾਨ ਕਰਨੀ ਹੈ ਤੇ ਮਤ ਉਸ ਵਿਅਕਤੀ ਨੂੰ ਦਾਨ ਕਰਨੀ ਹੈ, ਕਰਨੀ ਵੀ ਜ਼ਰੂਰ ਆ, ਜਿਹੜਾ ਸਾਡੇ ਮਨ ਨੂੰ ਭਾਉਂਦਾ, ਚੰਗਾ ਲੱਗਦਾ, ਸਾਫ਼ ਸੁਥਰੇ ਅਕਸ ਵਾਲਾ, ਸਾਡੇ ਲਈ ਕੁਝ ਕਰਨ ਦੀ ਸਮਰੱਥਾ ਰੱਖਦਾ ਹੈ। ਇਹੀ ਮੇਰੀਆਂ ਬੇਨਤੀਆਂ ਪ੍ਰਵਾਨ ਕਰਿਓ ਤੇ ਹੁਣ ਦਿਓ ਛੁੱਟੀਆਂ ਤੇ
ਮਿਲਾਂਗੇ ਕੱਲ੍ਹ ਪੋਲਿੰਗ ਬੂਥ ਤੇ ਵੋਟ ਪਾਉਣ ਤੋਂ ਬਾਅਦ। ਸਤਿ ਸ੍ਰੀ ਅਕਾਲ।